ਤੁਸੀਂ ਉਹ ਟਾਈਮ ਦੇਖਿਆ ਜਦੋਂ ਸੀਡੀ ਹੁੰਦੀ ਸੀ, ਸੀਡੀਆਂ ਤੋਂ ਲੈ ਕੇ ਜਾਂ ਆਪਾਂ ਰਿਕਾਰਡ ਤੋਂ ਲੈ ਕੇ, ਕੈਸਟਾਂ ਤੋਂ ਲੈ ਕੇ, ਤਵਿਆਂ ਤੋਂ ਲੈ ਕੇ YouTube ਤੱਕ ਦੀ ਲਾਈਫ ਦੇਖੀ ਹੈ, ਠੀਕ ਹੈ,
ਹੂੰ ਉਹ ਹਾਂ, ਤਵੇ, ਤਵਿਆਂ ਦਾ ਯੁੱਗ, ਤਵਿਆਂ ਤੇ, ਹਾਂ, ਤਵੇ, ਕੈਸਟ, ਸੀਡੀ, ਹਵਾ 'ਚ ਹੁੰਦਾ ਸੰਗੀਤ ਦੇਖਿਆ।
ਤੇ ਫਿਰ YouTube।
ਕਹਿਣ ਤੋਂ ਭਾਵ ਹੈ ਮੋਬਾਈਲ ਤੋਂ ਮੋਬਾਈਲ 'ਚ, ਹਵਾ 'ਚ ਇਹਨੂੰ ਕਹਿ ਸਕਦੇ ਹਾਂ, ਸੰਗੀਤ ਹਵਾ 'ਚ ਹੋ ਗਿਆ।
ਜੀ
ਤੇ ਮੈਂ ਚਾਰ ਯੁੱਗ ਦੇਖੇ ਇਹਨਾਂ ਚਾਰ ਪੰਜ ਦਹਾਕਿਆਂ ਦੇ ਵਿੱਚ ਗਾਇਕੀ ਦੇ ਬਦਲਦੇ।
ਜੀ ਬਿਲਕੁਲ, ਹੂੰ ਬਿਲਕੁਲ। fifty years, fifty years sir ਤੁਸੀਂ ਗਾਇਕੀ ਕੀਤੀ।
ਹਾਂ, ਅੱਧੀ ਅੱਧੀ ਸਦੀ।
ਕਹਿੰਦੇ ਨੇ ਵੀ ਸਰ ਨੇ ਆਪਣੀ ਮਾਤਾ ਜੀ ਨੂੰ ਕਿਹਾ ਸੀਗਾ ਵੀ ਬੇਬੇ ਮੈਂ ਘਰੋਂ ਚੱਲਿਆ, ਪਰ ਮੈਂ ਹੁਣ ਇੱਕ ਗਾਇਕ ਬਣ ਕੇ ਵਾਪਸ ਆਉਂਗਾ
ਹੂੰ ਹਾਂ, ਦੁਨੀਆ ਦੇਖੂਗੀ ਜਿਸ ਦਿਨ ਤੇਰਾ ਪੁੱਤ ਆਊਗਾ।
ਔਰ ਦੁਨੀਆ ਦੇਖੂਗੀ ਜਿਸ ਦਿਨ ਤੇਰਾ ਪੁੱਤ ਸਟੇਜ ਤੇ ਖੜ ਕੇ ਗਾਏਗਾ।
ਬਿਲਕੁਲ ਠੀਕ, ਜਦੋਂ ਬਖਤੜੀ ਨੂੰ ਆਊਗਾ ਦੁਨੀਆ ਦੇਖੂਗੀ, ਨਹੀਂ ਤਾਂ ਇਸ ਬੰਦੇ ਨੇ ਮੁੜ ਕੇ ਬਖਤੜੀ ਨਹੀਂ ਆਉਣਾ।
ਕਿਆ ਬਾਤ ਹੈ ਸਰ।
ਤੇ ਅੱਜ ਬਖਤੜੀ ਨੂੰ ਹਾਕਮ ਨਾਲੋਂ ਵੱਧ ਜਾਣਦੇ ਆ ਲੋਕ, ਬਖਤੜੀ ਵਾਲਾ ਸਾਹਿਬ ਕਹਿ ਦਿੰਦੇ। ਮੈਂ ਹਾਲਾਂਕਿ ਇਹ ਲਾਈਕ ਨਹੀਂ ਕਰਦਾ, ਮੈਨੂੰ ਵੀਰ ਭਰਾ ਬਾਈ ਜੀ ਜੋ ਮਰਜ਼ੀ ਕਹਿਣ, ਬਖਤੜੀ ਵਾਲਾ ਹਾਕਮ ਨਾਲੋਂ ਵੀ ਵੱਧ ਪਾਪੂਲਰ ਹੈ।
ਜੀ
ਜਿਹਨੇ ਬਖਤੜੀ ਪਿੰਡ ਨੂੰ ਉਸ ਮੁਕਾਮ ਤੇ ਲਿਆਂਦਾ, ਉਹ ਸਟਰਗਲ ਕੀਤੀ ਕਿ ਅੱਜ ਸੰਸਾਰ ਦੇ ਵਿੱਚ ਹਾਕਮ ਤੇ ਬਖਤੜੀ ਇੱਕੋ ਜਿਹਾ, ਨਾ ਪਿੰਡ ਦਾ ਪਤਾ ਲੱਗਦਾ ਨਾ ਨਾਮ ਦਾ ਪਤਾ ਲੱਗਦਾ, ਇੱਕ ਮਿੱਕ ਕਰ ਦਿੱਤਾ।
ਜੀ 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 ਜੀ
ਇਹ ਜੀਵਨ ਦੀ ਜੱਦੋ ਜਹਿਦ ਹੈ।
ਕਿਆ ਬਾਤ ਹੈ ਸਰ, ਕਿਆ ਬਾਤ ਹੈ ਸਰ। ਤੁਸੀਂ ਕਹਿ ਦਈਏ ਵੀ ਤਵਿਆਂ ਤੋਂ ਲੈ ਕੇ YouTube ਦੇਖ ਲਿਆ, ਤੁਸੀਂ ਚਿੱਠੀਆਂ ਤੋਂ ਲੈ ਕੇ ਲੈਟਰ ਬਾਕਸ ਦੇਖ ਲਿਆ, ਠੀਕ ਹੈ, ਜੀਮੇਲਸ ਦੇਖ ਲਈਆਂ, ਮੈਸੇजेस ਦੇਖ ਲਏ, ਮੇਰੇ ਖਿਆਲ ਨਾਲ ਪੇਜਰ ਆਉਂਦੇ ਸੀ ਉਸ ਟਾਈਮ ਤੇ, ਪੇਜਰਾਂ ਤੋਂ ਲੈ ਕੇ ਤੁਸੀਂ ਅੱਜ ਆਈਫੋਨ ਤੱਕ ਦੇਖ ਲਏ।
ਹਾਂ, ਸਭ ਤੋਂ ਪਹਿਲਾਂ ਬਿਲਕੁਲ ਠੀਕ ਹੈ।
ਕੀ ਰਹੀ ਸਰ ਜ਼ਿੰਦਗੀ, ਦੱਸੋ ਆਪਣੇ ਕੁਝ ਜ਼ਿੰਦਗੀ ਬਾਰੇ।
ਦੇਖੋ, ਜ਼ਿੰਦਗੀ ਤਾਂ ਇੱਕ ਜੰਗ ਹੈ, ਔਰ ਮੈਂ ਅਮੂਮਨ ਕਹਿਣਾ ਹੁੰਦਾ ਕਿ ਬਿਨਾਂ ਮਿਹਨਤ ਤੋਂ ਮਿਲੇ ਤਰੱਕੀ ਮੈਂ ਤਾਂ ਕਿਧਰੇ ਪੜ੍ਹਿਆ ਨਹੀਂ, ਬਿਨਾਂ ਮਿਹਨਤ ਤੋਂ ਮਿਲੇ ਤਰੱਕੀ ਮੈਂ ਤਾਂ ਕਿਧਰੇ ਪੜ੍ਹਿਆ ਨਹੀਂ, ਤੇ ਜ਼ਿੰਦਗੀ ਹੈ ਇੱਕ ਜੰਗ ਹਾਕਮਾ ਜਿੱਤਦਾ ਨਹੀਂ ਜੋ ਲੜਿਆ ਨਹੀਂ।
ਜੀ ਜੀ ਜੀ, ਕਿਆ ਬਾਤ ਹੈ ਜੀ।
ਜ਼ਿੰਦਗੀ ਇੱਕ ਜੰਗ ਹੈ, ਇਹ ਬੜੇ ਹੌਸਲੇ ਨਾਲ ਲੜਨਾ ਪੈਂਦਾ ਤੇ ਜੁਝਾਰੂ ਰੂਪ ਦੇ ਵਿੱਚ ਹੀ ਤੁਹਾਨੂੰ ਵਿਚਰਨਾ ਪੈਣਾ। ਕਦੇ ਵੀ ਤੁਸੀਂ ਜੀਵਨ 'ਚ ਨਿਰਾਸ਼ਾਵਾਦੀ ਸੋਚ ਰੱਖ ਕੇ ਨੈਗੇਟਿਵ ਥੀਮ ਥੀਮ ਲੈ ਕੇ ਚੱਲੋਗੇ ਤਾਂ ਜ਼ਿੰਦਗੀ ਕੋਈ ਸਾਥ ਨਹੀਂ ਦੇਣ ਵਾਲੀ। ਵਰਨਾ ਮੇਰਾ ਅੱਧੀ ਸਦੀ ਦਾ ਜਿਹੜਾ ਰਾਜ ਹੈ ਉਹ ਇਹ ਹੌਸਲਾ ਹੀ ਹੈ। ਤੇ ਇੱਕ ਮੈਂ ਜਾਂ ਇਹ ਕਹਿ ਸਕਦਾ ਕਿ ਸਫਲਤਾ ਕਦੇ ਵੀ ਸਥਾਈ ਨਹੀਂ ਹੁੰਦੀ ਤੇ ਅਸਫਲਤਾ ਦਾ ਅਸਫਲਤਾ ਕਦੇ ਵੀ ਅੰਤਮ ਨਹੀਂ ਹੁੰਦੀ। ਤੁਸੀਂ ਕਿਸੇ ਵੀ ਬੁਲੰਦੀ ਤੇ ਪਹੁੰਚ ਜਾਓ, ਕਿੰਨਾ ਵੀ ਸਕਸੈਸ ਹੋ ਜਾਓ, ਕਿੱਡੀ ਵੀ ਕਿੱਡੀ ਵੀ ਸ਼ੋਹਰਤ, ਕਿੰਨਾ ਵੀ ਕੁਛ, ਕਿੰਨੇ ਵੀ ਸਫਲ ਹੋ ਜਾਓ ਜੀਵਨ ਦੇ ਵਿੱਚ, ਆਪਣਾ ਕੰਮ ਨੂੰ ਹੋਰ ਵੀ ਪੁਰਜੋਰ ਢੰਗ ਨਾਲ ਕਰਨਾ ਸ਼ੁਰੂ ਕਰ ਦਿਓ। ਕੰਮ ਨੂੰ ਘਟਾਓ ਨਾ, ਕੰਮ ਨਾ ਘਟੇ, ਅਸਫਲਤਾ ਨੇੜੇ ਨਹੀਂ ਆਉਂਦੀ। ਤੇ ਜੇ ਅਸਫਲਤਾ ਆ ਵੀ ਜਾਵੇ, ਉਹਨੂੰ ਕਦੇ ਅੰਤਮ ਸਮਝ ਕੇ ਕੋਸ਼ਿਸ਼ ਨਹੀਂ ਛੱਡੀ ਦੀ ਹੁੰਦੀ। ਸੋ ਜ਼ਿੰਦਗੀ ਇਸੇ ਤਰ੍ਹਾਂ ਦਾ ਇੱਕ ਸਬਜੈਕਟ ਹੈ। ਇਹ ਯੋਧਿਆਂ ਦਾ ਯੁੱਗ ਹੈ ਤੇ ਯੋਧਿਆਂ ਦਾ ਯੁੱਧ ਹੈ, ਜਿਹੜੇ ਲੜਦੇ ਹੋ ਜਿੱਤਦੇ। ਜ਼ਿੰਦਗੀ ਨੂੰ ਹਮੇਸ਼ਾ ਇੱਕੋ ਰਵਾਂ ਨਾਲ, ਇੱਕੋ ਰੌ ਨਾਲ ਦੇਖਣਾ ਤੇ ਮੰਨਣਾ ਚਾਹੀਦਾ। ਆਪਣੇ ਕੰਮ ਤੇ ਨਿਰੰਤਰ ਫੋਕਸ ਰੱਖੋ ਆਪਣੇ ਆਪ ਨੂੰ ਹਮੇਸ਼ਾ ਜ਼ਿੰਦਾ ਦਿਲ ਰੱਖੋ, ਆਪਣੇ ਆਪ ਨੂੰ ਬਸ ਮੈਂ ਸਮਝਦਾ ਵੀ ਫੈਲਾ ਦਿਓ ਜਿੰਨਾ ਤੁਹਾਡੇ 'ਚ ਹੁਨਰ ਹੈ ਜੀਵਨ ਦੇ ਵਿੱਚ।
ਕਿਆ ਬਾਤ ਹੈ ਸਰ। ਅਕਸਰ ਤੁਸੀਂ ਬਹੁਤ ਸੋਹਣੀ ਸੋਹਣੀ ਸ਼ਾਇਰੀ ਕਰਦੇ ਹੋ, ਸਾਡੇ ਦਰਸ਼ਕ ਤੁਹਾਡੀ ਸ਼ਾਇਰੀ ਦੇ ਬੜੇ ਵੱਡੇ ਫੈਨ ਨੇ, ਮੈਂ ਆਪ ਤੁਹਾਡੀ ਸ਼ਾਇਰੀ ਦਾ ਫੈਨ ਹਾਂ। ਮੈਂ ਚਾਹੁੰਦਾ ਇੱਕ ਸ਼ਾਇਰੀ ਹੋ ਜਾਵੇ ਤੇ ਇੱਕ ਸਵਾਲ ਹੈ ਮੇਰਾ, ਕਦੇ ਟੁੱਟਿਆ ਦਿਲ ਤੁਹਾਡਾ?
ਬਿਲਕੁਲ ਬੋਲੋ। ਨਹੀਂ ਨਹੀਂ ਹੈ ਨਹੀਂ, ਜੇ ਦਿਲ ਨਾ ਟੁੱਟੇ ਕੋਈ ਸ਼ਾਇਰ ਨਹੀਂ ਬਣਦਾ।
ਜੀ।
ਮੈਨੂੰ ਪੰਜਾਬ ਦੇ ਸਮੁੱਚੇ ਸੰਸਾਰ ਦੇ ਸਿਰਮੌਰ ਗਾਇਕਾਂ ਨੇ ਮੇਰੀ ਸ਼ਾਇਰੀ ਨੂੰ ਗਾਇਆ ਹੈ। ਨਾਮ ਲੈਣ ਲੱਗੇ ਤਾਂ ਲਿਸਟ ਬਹੁਤ ਲੰਬੀ ਹੋ ਜੂਗੀ।
ਜੀ।
ਸਿਰੇ ਤੋਂ ਲੈ ਕੇ ਅੱਜ ਤੱਕ ਅੱਜ ਵੀ ਗਾ ਰਹੇ ਨੇ। ਤੋ ਇੱਕ ਸ਼ਾਇਰ ਬਣਨ ਵਾਸਤੇ ਦਿਲ ਦਾ ਟੁੱਟਣਾ ਜ਼ਰੂਰੀ ਹੈ।
ਹੂੰ
ਜਦੋਂ ਤੱਕ ਸੱਟ ਨਾ ਲੱਗੇ
ਹੂੰ
ਉਦੋਂ ਤੱਕ ਦਰਦ ਦਾ ਅਹਿਸਾਸ ਨਹੀਂ ਹੁੰਦਾ, ਤੇ ਜਦੋਂ ਤੱਕ ਦਿਲ 'ਚ ਦਰਦ ਨਾ ਹੋਵੇ ਸ਼ਾਇਰੀ ਕਦੇ ਵੀ ਨਹੀਂ ਉਪਜਦੀ।
ਜੀ। ਹੂੰ
ਇਸ਼ਕ ਮੁਸ਼ਕ ਨਾ ਵੇਖ ਭਰਾਵਾ ਨਾ ਤੱਕ ਸੁੰਦਰ ਮੁਖੜੇ, ਇਸ਼ਕ ਮੁਸ਼ਕ ਨਾ ਵੇਖ ਭਰਾਵਾ ਨਾ ਤੱਕ ਸੁੰਦਰ ਮੁਖੜੇ, ਹਰ ਸੀਨੇ ਦੇ ਅੰਦਰ ਦਿਲ ਹੈ, ਹਰ ਦਿਲ ਅੰਦਰ ਦੁਖੜੇ।
ਹੂੰ ਦੇਖ ਹੂੰ ਹੂੰ ਕਿਆ ਕਿਆ।
ਦੁੱਖਾਂ ਤੋਂ ਬਿਨਾਂ ਸ਼ਾਇਰੀ ਹੁੰਦੀ ਨਹੀਂ।